ਹਾਲੇਲੂਇਆ। ਓਕੇ, ਇੱਥੇ ਰੱਖੀ, ਠੀਕ ਹੈ। ਪਰਮੇਸ਼ਰ ਦੇ ਪ੍ਰੇਮੀਓ, ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਰਮੇਸ਼ਰ ਦੇ ਪਾਕ ਕਲਾਮ ਨੂੰ, ਯੂਹੰਨਾ ਉਹਦਾ ਦੋ ਅਧਿਆਇ ਉਹਦੀ ਬਾਰਾਂ ਆਇਤ ਤੋਂ। ਕਲਾਮ ਦਾ ਟੌਪਿਕ ਹੈ ਹੈਕਲ ਤਾਂ ਫਿਰ ਹੈਕਲ ਹੈ। ਹਾਂਜੀ।
ਇਹਦੇ ਪਿੱਛੋਂ।
ਆਮੇਨ। ਕਲਾਮ ਦੇ ਵਿੱਚ ਲਿਖਿਆ, ਇਹਦੇ ਪਿੱਛੋਂ। ਖੁਦਾ ਦੇ ਲੋਕੋ, ਹੈਕਲ ਦਾ ਕੱਲਾ ਐਤਵਾਰ ਹੀ ਕੰਮ ਹੋਣਾ, ਇਹ ਸਹੀ ਗੱਲ ਨਹੀਂ ਏ। ਹੈਕਲ ਦਾ ਇੱਕ ਕੰਮ ਕਰਕੇ ਥੱਕ ਜਾਣਾ, ਇਹ ਵੀ ਗੱਲ ਸਹੀ ਨਹੀਂ ਏ। ਹੈਕਲ ਦੇ ਵਿੱਚ ਉਹ ਕੰਮ ਨੂੰ ਕੰਮ ਨਾ ਸਮਝਣਾ, ਇਹ ਵੀ ਗੱਲ ਸਹੀ ਨਹੀਂ ਏ। ਇਹਦੇ ਪਿੱਛੋਂ ਵੀ ਬੜਾ ਕੰਮ ਏ। ਕਈ ਵਾਰੀ ਐਤਵਾਰ ਹੈਕਲ ਦੇ ਵਿੱਚ ਮੀਟਿੰਗ ਹੁੰਦੀ ਏ ਅਤੇ ਉਹ ਛੇ ਦਿਨ ਥਕਾਵਟ ਹੀ ਨਹੀਂ ਉਤਰਦੀ। ਇਹਦੇ ਪਿੱਛੋਂ ਵੀ ਕੋਈ ਕੰਮ ਹੈਗਾ। ਹੈਕਲ ਦੇ ਵਿੱਚ ਇਹਦੋਂ ਪਿੱਛੇ ਕੰਮ ਹੈਗਾ। ਪਲੀਜ਼ ਉੱਚੀ ਬੋਲਣਾ। ਕੰਮ ਦੇ ਪਿੱਛੇ ਕੰਮ ਏ। ਹਫਤੇ ਦੇ ਵਿੱਚ ਇੱਕ ਦਿਨ ਹੈਕਲ ਸਿਰਫ ਐਤਵਾਰ ਨੂੰ ਖੁੱਲੇ ਤੇ ਬਾਕੀ ਦਿਨ ਹੈਕਲ ਹੀ ਨਾ ਲੱਗੇ, ਇਹ ਯਹੋਵਾ ਨੂੰ ਪਸੰਦ ਨਹੀਂ ਏ। ਹੈਕਲ ਦੇ ਵਿੱਚ ਸਾਲ ਬਾਅਦ ਇੱਕ ਮੀਟਿੰਗ ਦਾ ਹੋਣਾ, ਇਹ ਵੀ ਗੱਲ ਪਰਮੇਸ਼ਰ ਨੂੰ ਪਸੰਦ ਨਹੀਂ ਏ। ਹੈਕਲ ਦੇ ਵਿੱਚ ਲਗਾਤਾਰ ਬੰਦਗੀ ਦਾ ਹੋਣਾ, ਆਏ ਦਿਨ ਕਨਵੈਨਸ਼ਨ ਹੁੰਦੀ ਰਹਿਣਾ, ਆਏ ਦਿਨ ਲੋਕ ਗਵਾਹੀਆਂ ਦੇਣ, ਆਏ ਲੋਕ ਆਏ ਦਿਨ ਲੋਕ ਚੰਗੇ ਹੁੰਦੇ ਰਹਿਣ, ਆਏ ਦਿਨ ਲੋਕਾਂ ਨੂੰ ਬਰਕਤ ਮਿਲਦੀ ਹੋਵੇ, ਯਹੋਵਾ ਸਵਰਗ ਦੇ ਵਿੱਚ ਬੈਠਾ ਖੁਸ਼ ਹੋ ਜਾਂਦਾ ਹੈਗਾ।
ਆਮੇਨ।
ਇਹਦੇ ਪਿੱਛੋਂ ਅੱਜ ਤੁਸੀਂ ਐਤਵਾਰ ਦੀ ਮੀਟਿੰਗ ਅਟੈਂਡ ਕਰ ਗਏ ਹੋ, ਗੱਲ ਇੱਥੇ ਖਤਮ ਨਹੀਂ ਹੋ ਜਾਣੀ। ਇਹਦੇ ਪਿੱਛੋਂ ਵੀ ਇੱਕ ਕੰਮ ਹੈਗਾ। ਕਨਵੈਨਸ਼ਨ ਤੇ ਆਏ, ਕਨਵੈਨਸ਼ਨ ਅਟੈਂਡ ਕਰ ਲਈਏ, ਇਹਦੇ ਪਿੱਛੋਂ ਵੀ ਕੋਈ ਕੰਮ ਹੈਗਾ ਜੇ। ਅੱਜ ਦੇ ਦਿਨ ਤੁਸੀਂ ਇਸ ਜਗ੍ਹਾ ਤੇ ਮਿਲ ਗਏ ਹੋ, ਇਹਦੋਂ ਪਿੱਛੇ ਵੀ ਕੋਈ ਕੰਮ ਹੈਗਾ। ਹਰ ਇੱਕ ਕੰਮ ਹੈ ਜਿਹੜਾ ਲਗਾਤਾਰ ਚੱਲਦਾ ਰਹਿਣਾ। ਤੇ ਜਿਹੜੇ ਲੋਕ ਆਪਣੇ ਅੰਦਰ ਐਨਰਜੀ ਬਣਾ ਕੇ ਰੱਖਦੇ ਨੇ, ਆਪਣੇ ਅੰਦਰ ਜਨੂਨ ਬਣਾ ਕੇ ਰੱਖਦੇ ਨੇ, ਆਪਣੇ ਅੰਦਰ ਵਿਸ਼ਵਾਸ ਬਣਾ ਕੇ ਰੱਖਦੇ ਨੇ ਕਿ ਅਸੀਂ ਹੈਕਲ ਦੇ ਲਈ ਬਣੇ ਆ, ਹੈਕਲ ਸਾਡੇ ਲਈ ਏ, ਤੇ ਖੁਦਾ ਦੇ ਲੋਕੋ, ਉਹਨਾਂ ਨੂੰ ਲੰਬੀਆਂ ਦੁਆਵਾਂ ਕਰਨ ਦੀ ਲੋੜ ਨਹੀਂ ਪੈਂਦੀ, ਉਹਨਾਂ ਨੂੰ ਜ਼ਿਆਦਾ ਉਡੀਕਣ ਦੀ ਲੋੜ ਨਹੀਂ ਪੈਂਦੀ। ਉਹ ਮੂੰਹੋਂ ਕੱਢਦੇ ਨੇ ਤੇ ਯਹੋਵਾ ਉਹਨਾਂ ਨੂੰ ਬਰਕਤ ਦੇ ਦਿੰਦਾ ਹੈਗਾ। ਇਹਦੇ ਪਿੱਛੋਂ। ਹਾਂਜੀ, ਅੱਗੇ ਪੜ੍ਹੀਏ।
ਉਹ ਅਤੇ ਉਸ ਦੀ ਮਾਤਾ ਅਤੇ ਉਸ ਦੇ ਭਰਾ ਅਤੇ ਉਸ ਦੇ ਚੇਲੇ ਕਫਰਨਾਹੂਮ ਨੂੰ ਗਏ।
ਆਮੇਨ। ਖੁਦਾ ਦੇ ਲੋਕੋ, ਇਸ ਜਗ੍ਹਾ ਤੇ ਖੁਦਾਵੰਦ ਯੀਸ਼ੂ ਅਤੇ ਉਹਦੀ ਮਾਂ ਅਤੇ ਉਹਦੇ ਚੇਲੇ ਅਤੇ ਉਹਦੇ ਭਰਾ ਖੁਦਾ ਯੀਸ਼ੂ ਦੇ ਨਾਲ ਸਫ਼ਰ ਕਰ ਰਹੇ ਨੇ।
ਜੀਸਸ ਆਪਣੇ ਅੱਬਾ ਦਾ ਪ੍ਰਚਾਰ ਕਰਦਾ ਪਿਆ ਹੈ। ਇੱਕ ਪ੍ਰਚਾਰਕ ਦੇ ਨਾਲ ਜਦੋਂ ਉਹਦੇ ਘਰ ਦੇ ਸਾਥ ਦੇ ਦਿੰਦੇ ਨੇ, ਇੱਕ ਪ੍ਰਚਾਰਕ ਦੇ ਨਾਲ ਜਦੋਂ ਉਹਦਾ ਭਰਾ ਖੜ ਜਾਂਦਾ ਹੈ, ਇੱਕ ਪ੍ਰਚਾਰਕ ਦੇ ਨਾਲ ਜਦੋਂ ਉਹਦੀ ਮਾਂ ਖੜ ਜਾਂਦੀ ਏ, ਇੱਕ ਪ੍ਰਚਾਰਕ ਦੇ ਨਾਲ ਜਦੋਂ ਉਹਦੇ ਚੇਲੇ ਖੜ ਜਾਂਦੇ ਨੇ, ਤੇ ਖੁਦਾ ਦੇ ਲੋਕੋ, ਉਹ ਕਈ ਨਗਰਾਂ ਦੇ ਨਗਰ, ਕਈ ਸ਼ਹਿਰਾਂ ਦੇ ਸ਼ਹਿਰ ਯਿਸੂ ਨਾਮ 'ਚ ਤਬਦੀਲ ਕਰਕੇ ਰੱਖ ਦਿੰਦਾ।
ਆਮੀਨ।
ਮੈਂ ਕਈ ਪ੍ਰਚਾਰਕਾਂ ਨੂੰ ਜਾਣਦਾ, ਉਹ ਬੜੇ ਵਧੀਆ ਪ੍ਰਚਾਰਕ ਨੇ, ਉਹਨਾਂ ਦੇ ਭਰਾ ਉਹਦੇ ਬਾਰੇ ਗਲਤ ਗਾਈਡੈਂਸ ਦਿੱਤੀ ਜਾਂਦੇ ਨੇ ਲੋਕਾਂ ਨੂੰ, ਉਹਨਾਂ ਦੇ ਘਰ ਦੇ ਗਲਤ ਕਹੀ ਜਾਂਦੇ ਨੇ ਉਹਨੂੰ, ਉਹਦੇ ਪਰਿਵਾਰ ਦੇ ਲੋਕ ਹੀ ਉਹਨੂੰ ਭੰਡੀ ਜਾਂਦੇ ਨੇ। ਖੁਦਾ ਦੇ ਲੋਕੋ, ਇੱਥੇ ਯਿਸੂ ਪ੍ਰਚਾਰ ਕਰਦੇ ਨੇ ਤੇ ਸਾਥ ਸਾਰੇ ਦਿੰਦੇ ਨੇ। ਯਿਸੂ ਤੇ ਸਾਥ ਚੇਲੇ ਵੀ ਨੇ। ਚੇਲੇ ਦੋ ਤਰ੍ਹਾਂ ਦੇ ਹੁੰਦੇ ਜੇ। ਇੱਕ ਚੇਲਾ ਏ ਕਿ ਉਹਦੇ ਸਾਹਮਣੇ ਗੁਰੂ ਦੀ ਬੁਰਾਈ ਦੀ ਇੱਕ ਗੱਲ ਕਰ ਤੇ ਉਹ ਦਸ ਗੱਲਾਂ ਆਪ ਕਰਦਾ, ਆਪ ਉਹਦੀ ਬੁਰਾਈ ਦੀਆਂ ਦਸ ਗੱਲਾਂ ਕਰਦਾ। ਇੱਕ ਉਹਦੇ ਬਾਰੇ ਮਾੜਾ ਸ਼ਬਦ ਬੋਲੋ ਤੇ ਦਸ ਸ਼ਬਦ ਉਹ ਆਪ ਬੋਲਦਾ। ਹੈ ਕੀ? ਹੈ ਕੀ ਜੀ? ਚੇਲਾ। ਇੱਕ ਚੇਲਾ ਓਏ, ਉਹ ਕੋਈ ਉਹਦੇ ਗੁਰੂ ਦੇ ਬਾਰੇ ਇੱਕ ਸ਼ਬਦ ਬੋਲਦਾ, ਉਹ ਮਹਿਫਲ ਛੱਡ ਕੇ ਆ ਜਾਂਦਾ, ਉਹਦੇ ਮੂੰਹ ਨੂੰ ਉੱਥੇ ਬੰਦ ਕਰ ਦਿੰਦਾ। ਉਹ ਇੱਕ ਉਹਦੀ ਗੱਲ ਕਰਦਾ, ਹਜ਼ਾਰ ਉਹਦੇ ਚੰਗੇ ਗੁਣਾਂ ਦੇ ਬਾਰੇ ਦੱਸਦਾ। ਇਹ ਕੀ ਹੈ? ਉਹ ਖੁਦਾ ਦੇ ਲੋਕੋ, ਮਸਲਾ ਤੁਹਾਡੇ ਸਾਹਮਣੇ ਪਿਆ ਜੇ। ਤੁਸੀਂ ਆਪਦੇ ਭਰਾਵਾਂ ਦਾ ਸਾਥ ਦੇਣਾ ਹੈ, ਤੁਹਾਡੇ ਮਾਂ-ਬਾਪ ਤੁਹਾਡਾ ਸਾਥ ਦੇਣ, ਤੁਹਾਡੇ ਚੇਲੇ, ਤੁਹਾਡੇ ਆਸ-ਪਾਸ ਦੇ ਲੋਕ ਤੁਹਾਡਾ ਸਾਥ ਦੇਣ ਤੇ ਅੱਗੇ ਵਧੋ। ਚੋਣ ਕਰਨੀ ਆਪਣੀ, ਤੁਸੀਂ ਕਿਹੜੇ ਚੇਲੇ ਜੇ? ਤੁਸੀਂ ਉਹ ਚੇਲੇ ਜੇ ਕਿ ਤੁਹਾਡੇ ਗੁਰੂ ਦੇ ਬਾਰੇ ਕੋਈ ਇੱਕ ਗੱਲ ਕਰੇ ਤੇ ਤੁਸੀਂ ਦਸ ਕਰਨੀਆਂ ਨੇ, ਜਾਂ ਉਹ ਚੇਲੇ ਜੇ ਤੁਹਾਡੇ ਗੁਰੂ ਦੇ ਬਾਰੇ ਕੋਈ ਇੱਕ ਗੱਲ ਕਰੇ, ਤੁਸੀਂ ਮਹਿਫਲ ਛੱਡ ਕੇ ਆ ਜਾਵੋ, ਤੁਸੀਂ ਗੱਲਾਂ ਨਾਲ ਉਹਦਾ ਮੂੰਹ ਬੰਦ ਕਰ ਦਵੋ। ਜਦੋਂ ਤੁਸੀਂ ਲੋਕਾਂ ਦਾ ਮੂੰਹ ਬੰਦ ਕਰਨਾ ਸ਼ੁਰੂ ਕਰ ਦਵੋਗੇ, ਯਹੋਵਾ ਪਰਮੇਸ਼ਵਰ ਆਪਣੇ ਸਵਰਗ ਦੇ ਹੱਥ, ਸਵਰਗ ਤੋਂ ਆਪਣੇ ਹੱਥਾਂ ਨੂੰ ਖੁੱਲਾ ਕਰੇਗਾ ਤੇ ਤੁਹਾਨੂੰ ਬਰਕਤ ਦੇਵੇਗਾ।
ਆਮੀਨ।
ਇਹ ਬੜੀ ਵੱਡੀ ਨਿਸ਼ਾਨੀ ਹੈ। ਖੁਦਾ ਵਫਾਦਾਰ ਲੋਕਾਂ ਨੂੰ ਪਿਆਰ ਕਰਦਾ ਹੈ। ਖੁਦਾ ਵਫਾਦਾਰ ਲੋਕਾਂ ਨੂੰ ਪਿਆਰ ਕਰਦਾ ਹੈ। ਅੱਜ ਤੱਕ ਇਹਨਾਂ ਨੇ ਇੱਥੇ ਬੈਠਿਆਂ ਇਹ ਸਿੱਖਿਆ, ਇੱਕ ਗੱਲ ਕੋਈ ਬੰਦਾ ਕਰਦਾ, ਉਹਦਾ ਗੱਲਾਂ ਨਾਲ ਮੂੰਹ ਬੰਦ ਕਰ ਦਿੰਦੇ ਨੇ। ਇਹ ਕਹਿੰਦੇ ਜੇ ਅਸੀਂ ਛੱਡ ਕੇ ਹੀ ਆ ਗਏ ਤੇ ਕੀ ਪਤਾ ਕਿੰਨੀਆਂ ਗੱਲਾਂ ਕਰੇਗਾ ਅਗਲਾ। ਇਹ ਮੂੰਹ ਬੰਦ ਕਰਾ ਕੇ ਆਉਂਦੇ ਨੇ। ਖੁਦਾ ਦੇ ਲੋਕੋ, ਇਸ ਜਗ੍ਹਾ ਤੇ ਉਹਦਾ ਪਰਿਵਾਰ ਹੀ ਨਾਲ ਚੱਲ ਪਿਆ ਯਿਸੂ ਦੇ। ਆਪਦੇ ਪਰਿਵਾਰ ਦੇ ਨਾਲ ਖੜਨਾ ਇਹ ਵੀ ਬੜੀ ਵੱਡੀ ਭਗਤੀ ਜੇ। ਆਪਦੇ ਪਰਿਵਾਰ ਨੂੰ ਪਿਆਰ ਕਰਨਾ ਇਹ ਬੜੀ ਵੱਡੀ ਆਰਾਧਨਾ ਹੈ। ਆਪਦੇ ਪਰਿਵਾਰ ਦੇ ਨਾਲ ਚੱਲਣਾ ਇਹ ਖੁਦਾ ਇਹਦੇ ਤੋਂ ਖੁਸ਼ ਹੈ। ਤੁਹਾਡਾ ਪਰਿਵਾਰ ਪ੍ਰਭੂ 'ਚ ਨਹੀਂ ਵੀ ਹੈਗਾ, ਉਹਨੂੰ ਪਿਆਰ ਕਰੋ। ਤੁਹਾਡਾ ਪਰਿਵਾਰ ਯਿਸੂ ਦੀਆਂ ਗੱਲਾਂ ਨੂੰ ਨਹੀਂ ਮੰਨਦਾ, ਫਿਰ ਵੀ ਉਹਦੇ ਨਾਲ ਪਿਆਰ ਕਰੋ, ਪਰ ਉਹਦੇ ਨਾਲ ਮਿਲ ਕੇ ਕੋਈ ਕੰਮ ਨਾ ਕਰੋ। ਪਿਆਰ ਕਰੋ। ਪਿਆਰ ਕਰਨ ਤੋਂ ਯਿਸੂ ਨਹੀਂ ਰੋਕਦਾ। ਇੱਥੇ ਚਰਚ ਦੇ ਵਿੱਚ ਬੜੇ ਪਾਪੀ ਤੋਂ ਪਾਪੀ ਬੰਦੇ ਆਏ, ਪਰ ਭਜਾਇਆ ਨਹੀਂ ਗਿਆ ਕਿਸੇ ਨੂੰ। ਕਿ ਭਜਾਇਆ ਕਦੀ ਨਹੀਂ। ਮੈਨੂੰ ਪਤਾ ਹੈ ਇੱਕ ਦਿਨ ਆਵੇਗਾ, ਯਿਸੂ ਇਹਨਾਂ ਦੀਆਂ ਜ਼ਿੰਦਗੀਆਂ ਬਦਲ ਕੇ ਰੱਖ ਦੇਵੇਗਾ। ਕੀ ਹੋਇਆ ਹੈ ਅੱਗੇ? ਇੱਕ ਸਫ਼ਰ ਕਰਦੇ ਪਏ ਨੇ। ਤੁਹਾਡੀ ਜ਼ਿੰਦਗੀ ਦਾ ਇੱਕ ਬੜਾ ਸੋਹਣਾ ਹਸੀਨ ਸਫ਼ਰ ਹੈ। ਇਹਨੂੰ ਪੂਰਾ ਤੁਸੀਂ ਕਿਵੇਂ ਕਰਨਾ ਹੈ? ਬਦਨਾਮੀ ਨਾਲ ਕਰਨਾ ਹੈ, ਚੰਗੇ ਕੰਮ ਕਰਕੇ ਕਰਨਾ ਹੈ, ਆਰਾਧਨਾ ਕਰਕੇ ਕਰਨਾ ਹੈ, ਪਾਪ ਕਰਕੇ ਕਰਨਾ ਹੈ। ਤੇ ਖੁਦਾ ਦੇ ਲੋਕੋ, ਤੁਹਾਡੇ ਚੰਗੇ ਕੰਮਾਂ ਦਾ ਲੇਖਾ ਕੋਈ ਹੋਰ ਦਵੇ ਨਾ ਦਵੇ, ਯਹੋਵਾ ਪਰਮੇਸ਼ਰ ਤੁਹਾਨੂੰ ਜ਼ਰੂਰ ਦਵੇਗਾ। ਹਾਂਜੀ, ਅੱਗੇ ਅੱਗੇ ਪੜ੍ਹੀਏ।
ਅਤੇ ਉੱਥੇ ਕੁਝ ਦਿਨ ਟਿਕੇ। ਯਹੂਦੀਆਂ ਦਾ ਪਸਾਹ ਦਾ ਇੱਕ ਤਿਉਹਾਰ ਨੇੜੇ ਸੀ, ਤਾਂ ਯਿਸੂ ਯਰੂਸ਼ਲਮ ਨੂੰ ਗਿਆ ਅਤੇ ਉਸ ਨੇ ਹੈਕਲ ਵਿੱਚ ਡੰਗਰਾਂ ਅਤੇ ਭੇਡਾਂ ਅਤੇ ਕਬੂਤਰਾਂ ਦੇ ਵੇਚਣ ਵਾਲਿਆਂ ਅਤੇ ਸਰਾਫਾਂ ਨੂੰ ਬੈਠੇ ਵੇਖਿਆ।
ਆਮੇਨ। ਇੱਥੇ ਖੁਦਾਵੰਦ ਯਿਸੂ ਮਸੀਹ ਹੈਕਲ ਨੂੰ ਚਲੇ ਗਏ ਨੇ, ਤੇ ਜਦੋਂ ਹੈਕਲ ਦੇ ਵਿੱਚ ਗਏ ਨੇ, ਉੱਥੇ ਇੱਕ ਨਜ਼ਾਰਾ ਵੇਖਿਆ ਏ, ਬੜਾ ਅਦਭੁਤ ਨਜ਼ਾਰਾ ਏ। ਉੱਥੇ ਲੋਕ ਆਰਾਧਨਾ ਕਰਦੇ ਨਹੀਂ ਸੀ, ਨੱਚ ਰਹੇ, ਆਪ ਪਵਿੱਤਰ ਆਤਮਾ ਤੇ ਆਰਾਧਨਾ ਨਹੀਂ ਸੀ ਹੋ ਰਹੀ। ਉੱਥੇ ਲੋਕ ਇਹ ਨਹੀਂ ਸੀ ਕਹਿੰਦੇ ਪਏ ਕਿ ਮੈਂ ਇਸ ਬਿਮਾਰੀ ਤੋਂ ਚੰਗਾ ਹੋਇਆ ਵਾਂ। ਉੱਥੇ ਇਹ ਨਹੀਂ ਸੀ ਕਹਿੰਦੇ ਪਏ ਯਹੋਵਾ ਨੇ ਸਾਨੂੰ ਬਰਕਤ ਦਿੱਤੀ ਏ। ਉੱਥੇ ਲੋਕ ਆਪਣੀ ਬਾਈਬਲ ਨੂੰ ਨਹੀਂ ਸੀ ਪੜ੍ਹਦੇ ਪਏ, ਕੋਈ ਮਿਊਜ਼ਿਕ ਨਹੀਂ ਸੀ ਵੱਜ ਰਿਹਾ, ਕੋਈ ਗੀਤ ਭਜਨ ਨਹੀਂ ਸੀ ਹੋ ਰਿਹਾ, ਵਰਸ਼ਿਪ ਆਰਾਧਨਾ ਨਹੀਂ ਸੀ ਹੋ ਰਹੀ। ਉੱਥੇ ਕੁਝ ਹੋਰ ਹੀ ਹੋ ਰਿਹਾ ਸੀ, ਉੱਥੇ ਕੁਝ ਹੋਰ ਹੀ ਹੋ ਰਿਹਾ ਸੀਗਾ। ਉਸ ਹੈਕਲ ਦੇ ਵਿੱਚ ਵਪਾਰੀ ਵੜੇ ਹੋਏ ਸੀਗੇ, ਜਿਹੜੇ ਵਪਾਰ ਕਰਦੇ ਪਏ ਸੀ। ਕੀ ਕਰਦੇ ਪਏ ਸੀ? ਵਪਾਰ ਕਰਦੇ ਪਏ ਸੀ। ਇਹ ਉਸ ਸਮੇਂ ਦੀ ਹੈਕਲ ਦੀ ਗੱਲ ਕੀਤੀ ਗਈ ਹੈ ਕਿ ਹੈਕਲ ਦੇ ਵਿੱਚ ਵਪਾਰ ਹੋ ਰਿਹਾ ਸੀ। ਖੁਦਾ ਦੇ ਲੋਕੋ, ਅੱਜ ਵੀ ਹੈਕਲਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਵਪਾਰ ਹੁੰਦਾ ਹੈ।
ਕਈ ਪ੍ਰਚਾਰ ਕਰਦੇ ਨੇ ਤੇ ਨਾਲ ਉਹਨਾਂ ਨੇ ਮੈਰਿਜ ਬਿਊਰੋ ਖੋਲ੍ਹਿਆ ਹੋਇਆ ਹੈ। ਲੋਕ ਚਰਚ ਐਤਵਾਰ ਨੂੰ ਬੜੀ ਸ਼ਰਧਾ ਦੇ ਨਾਲ, ਬੜੀ ਭਾਵਨਾ ਦੇ ਨਾਲ ਅੰਦਰ ਵੜੇ ਨੇ। ਅੱਜ ਤੁਸੀਂ ਪਤਾ ਨਹੀਂ ਕਿਸੇ ਨੇ ਘਰੋਂ ਰੋਟੀ ਖਾਧੀ ਕਿ ਨਹੀਂ ਖਾਧੀ, ਕਿਵੇਂ ਤੁਸੀਂ ਦੁੱਖ ਤਕਲੀਫ ਦੇ ਵਿੱਚ ਇੱਥੋਂ ਤੱਕ ਪਹੁੰਚੇ ਹੋ, ਸਿਰਫ ਇਸ ਲਈ ਕਿ ਤੁਸੀਂ ਜਾ ਕੇ ਜੈ ਪੌਲ ਨੂੰ ਵੇਖੋ? ਨਹੀਂ, ਤੁਸੀਂ ਇਸ ਲਈ ਅੰਦਰ ਵੜੇ ਹੋ, ਸਾਨੂੰ ਹੋਰ ਕੁਝ ਦਿਸੇ ਨਾ ਦਿਸੇ, ਯਿਸੂ ਜ਼ਰੂਰ ਦਿਸਣਾ ਚਾਹੀਦਾ।
ਆਮੇਨ।
ਜਿਹੜੀ ਹੈਕਲ ਦੇ ਵਿੱਚ ਲੋਕਾਂ ਨੂੰ ਯਿਸੂ ਦਾ ਦਰਸ਼ਨ ਨਹੀਂ ਹੁੰਦਾ, ਜਿਹੜੀ ਹੈਕਲ ਦੇ ਵਿੱਚ ਯਿਸੂ ਦੀ ਆਰਾਧਨਾ ਨਹੀਂ ਹੈ, ਜਿਹੜੀ ਹੈਕਲ ਦੇ ਵਿੱਚ ਯਿਸੂ ਦੀ ਸਤੂਤੀ ਨਹੀਂ ਹੈ, ਉੱਥੇ ਵਪਾਰ ਚੱਲ ਰਿਹਾ। ਕੀ ਹੋ ਰਿਹਾ? ਵਪਾਰ ਚੱਲਦਾ ਪਿਆ ਹੈ। ਕਈ ਪ੍ਰਚਾਰਕ ਉਹਨਾਂ ਨੇ ਮੈਰਿਜ ਬਿਊਰੋ ਖੋਲ੍ਹਿਆ ਹੋਇਆ ਚਰਚ ਦੇ ਵਿੱਚ, ਕਾਰਡ ਬਣੇ ਨੇ। ਜਦੋਂ ਕੋਈ ਨੌਜਵਾਨ ਕੁੜੀ ਆਈ ਚਰਚ ਦੇ ਵਿੱਚ, ਉਹਦੇ ਤੇ ਅੱਖ ਰੱਖ ਲੈਣੀ ਵੀ ਮੈਂ ਇਹਦਾ ਰਿਸ਼ਤਾ ਕਰਾਉਣਾ ਵਾ ਤੇ ਕੋਈ ਪੰਜ ਹਜ਼ਾਰ ਦਸ ਹਜ਼ਾਰ ਬਣਾਉਣਾ ਵਾ। ਹੈਕਲ ਦੇ ਵਿੱਚ ਇਹ ਪਲਾਨਿੰਗ ਏ ਤੇ ਹੈਕਲ ਦੇ ਵਿੱਚ ਪ੍ਰਚਾਰ ਹੋ ਰਿਹਾ ਕਿ ਵਪਾਰ ਹੋ ਰਿਹਾ? ਵਪਾਰ ਹੋ ਰਿਹਾ। ਕਈਆਂ ਨੇ ਕੰਪਨੀਆਂ ਖੋਲੀਆਂ ਨੇ ਕਿ ਜਿੰਨੀ ਕਲੀਸਿਆ ਹੋਏਗੀ ਉਹਨਾਂ ਨੂੰ ਕੰਪਨੀ ਜੁਆਇਨ ਕਰਾਉਣੇ ਆ। ਫੇਰ ਇਹ ਪ੍ਰਚਾਰ ਏ ਕਿ ਵਪਾਰ ਏ? ਵਪਾਰ ਏ। ਇੱਥੇ ਵੀ ਹੈਕਲ ਦੇ ਵਿੱਚ ਕੀ ਹੋ ਰਿਹਾ ਏ? ਵਪਾਰ ਹੋ ਰਿਹਾ ਏ। ਉਹ ਕਹਿੰਦੇ ਆ, ਇੱਕ ਉਹਨਾਂ ਦੀ ਪਾਲਿਸੀ ਆ, ਤੁਸੀਂ ਮੈਂਬਰ ਨਾਲ ਮੈਂਬਰ ਜੋੜੋ। ਉਹ ਆਏ ਦਿਨ ਚਰਚ ਦੇ ਵਿੱਚ ਪ੍ਰਚਾਰ ਕਰਦੇ ਨੇ, ਤੁਸੀਂ ਮੈਂਬਰ ਨਾਲ ਮੈਂਬਰ ਜੋੜੋ, ਤੁਹਾਡੀ ਆਹ ਪਾਲਿਸੀ ਏ, ਤੁਹਾਨੂੰ ਆਹ ਮਿਲੇਗਾ, ਉਹ ਮਿਲੇਗਾ। ਹੈਕਲ ਵਪਾਰ ਲਈ ਨਹੀਂ, ਪ੍ਰਚਾਰ ਲਈ ਬਣਿਆ ਹੈਗਾ ਏ।
ਆਮੇਨ।
ਕੋਈ ਸੋਹਣੀ ਕੁੜੀ ਆ ਗਈ, ਉਹਦੇ ਰਿਸ਼ਤੇ ਦੇ ਮਗਰ ਪੈ ਜਾਣਾ। ਕੋਈ ਨੌਜਵਾਨ ਮੁੰਡਾ ਆ ਗਿਆ, ਉਹਦੇ ਵਿਆਹ ਦੇ ਲਈ ਪੈ ਜਾਣਾ। ਜੇ ਨਹੀਂ ਵੀ ਤਿਆਰ ਤੇ ਉਹਨੂੰ ਟੀਚਿੰਗ ਇਹੋ ਜਿਹਾ ਕਰਨਾ ਕਿ ਉਹ ਵਿਆਹ ਲਈ ਤਿਆਰ ਹੋਵੇ ਤੇ ਪ੍ਰਚਾਰਕ ਨੂੰ ਪੰਜ ਦਸ ਹਜ਼ਾਰ ਰੁਪਈਆ ਮਿਲ ਜਾ। ਉਹ ਪੰਜ ਦਸ ਹਜ਼ਾਰ ਬਦਲੇ ਇੰਨੀ ਮਿਹਨਤ ਕਰਦਾ ਏ, ਜਿੱਦਣ ਇੰਨੀ ਮਿਹਨਤ ਉਹਨੇ ਪ੍ਰਚਾਰ ਚ ਕਰ ਲਈ, ਯਹੋਵਾ ਸਵਰਗ ਖੋਲ ਕੇ ਉਹਨੂੰ ਬਰਕਤ ਦੇਵੇਗਾ।
ਆਮੇਨ।
ਪ੍ਰਚਾਰ ਹੋਣਾ ਚਾਹੀਦਾ ਹੈਕਲ ਦੇ ਵਿੱਚ, ਹੈਕਲ ਦੇ ਵਿੱਚ ਪ੍ਰਚਾਰ ਹੋਣਾ ਚਾਹੀਦਾ ਏ। ਮੇਰੇ ਕੋਲ ਬੜੇ ਜਣੇ ਆਏ ਨੇ, ਤੁਹਾਡੇ ਕੋਲ ਲੋਕ ਆਉਂਦੇ ਨੇ, ਤੁਹਾਨੂੰ ਅਸੀਂ ਆਹ ਸਕੀਮ ਦਿੰਦੇ ਆ, ਤੁਹਾਡਾ ਪੈਸਾ ਆਵੇਗਾ, ਤੁਸੀਂ ਚਰਚ ਨੂੰ ਵਧਾ ਸਕਦੇ ਹੋ, ਤੁਹਾਡੇ ਕੋਲ ਲੋਕ ਜੁੜਨਗੇ, ਤੁਹਾਨੂੰ ਆਹ ਅਹੁਦਾ ਦਿੱਤਾ ਜਾਏਗਾ। ਮੈਂ ਕਿਹਾ ਮੇਰੇ ਕੋਲ ਇੱਕ ਹੀ ਅਹੁਦਾ ਹੈਗਾ, ਮੈਂ ਯਿਸੂ ਦਾ ਭਗਤ ਹਾਂ ਤੇ ਮੈਂ ਉਹਦੇ ਕੰਮ ਕਰਾਂਗਾ। ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਏ।
ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਹੈ।
ਗੱਲ ਨਹੀਂ ਹੈ।
ਪਾਸਟਰ ਦੇ ਲਈ ਕੰਮ ਕਰਨਾ ਬਹੁਤ ਸੋਹਣੀ ਗੱਲ ਹੈ, ਕੰਮ ਕਰੇ, ਪਰ ਹੈਕਲ ਨੂੰ ਨਿਸ਼ਾਨਾ ਬਣਾ ਕੇ ਕੰਮ ਨਾ ਕਰੇ।
ਸੋਹਣੀ ਗੱਲ ਹੈ, ਕੰਮ ਕਰੇ, ਬਣਾ ਕੇ ਕੰਮ ਨਾ ਕਰੇ।
ਹੈਕਲ ਦੇ ਵਿੱਚੋਂ ਕਿਸੇ ਲਾਲਚ ਦੀ ਉਮੀਦ ਦੇ ਨਾਲ, ਕਿਸੇ ਸ਼ਰਧਾ ਦੀ ਉਮੀਦ ਦੇ ਨਾਲ ਉਹਨਾਂ ਦੇ ਨਾਲ ਇਹ ਗੱਲ ਨਾ ਕਰੇ।
ਵਿੱਚੋਂ ਉਮੀਦ ਦੇ ਨਾਲ, ਉਮੀਦ ਦੇ ਨਾਲ ਗੱਲ ਨਾ ਕਰੇ।
ਸਿਰਫ ਉਹਦਾ ਇੱਕ ਹੀ ਨਿਸ਼ਾਨਾ ਹੋਣਾ ਚਾਹੀਦਾ, ਲੋਕ ਹੈਕਲ ਚ ਆਉਣ, ਮੈਂ ਯਿਸੂ ਦਾ ਪ੍ਰਚਾਰ ਕਰਨਾ,
ਹੈਕਲ ਚ ਆਉਣ, ਪ੍ਰਚਾਰ ਕਰਨਾ,
ਉਹ ਮੈਂਬਰ ਨਾ ਮੈਂਬਰ ਭਾਵੇਂ ਨਾ ਜੁੜੇ, ਪਰ ਉਹ ਰੂਹ ਯਿਸੂ ਨਾਲ ਜੁੜ ਜਾਵੇ।
ਨਾ ਜੁੜੇ, ਜੁੜ ਜਾਵੇ।
ਅਸੀਂ ਰੂਹਾਂ ਯਿਸੂ ਨਾਲ ਜੋੜਨੀਆਂ ਨੇ, ਰੂਹਾਂ
ਜੋੜਨੀਆਂ ਨੇ ਰੂਹਾਂ,
ਰੂਹਾਂ।
ਰੂਹਾਂ।
ਹੁਣ ਆਪਣੇ ਨਾਲ ਦੇ ਨੂੰ ਕਹੋ, ਭਾਈ ਰੂਹ ਯਿਸੂ ਨਾਲ ਜੋੜਨੀ ਏ।
ਨਾਲ ਜੋੜਨੀ ਹੈ।
ਫੇਰ ਕਹੋ,
ਫੇਰ ਕਹੋ,
ਖੁਦਾ ਦੇ ਲੋਕੋ, ਇੱਥੇ ਪ੍ਰਭੂ ਯਿਸੂ ਮਸੀਹ ਹੈਕਲ ਦੇ ਵਿੱਚ ਗਏ ਨੇ।
ਖੁਦਾ ਦੇ ਲੋਕੋ, ਦੇ ਵਿੱਚ ਗਏ ਨੇ।
ਪਰਮੇਸ਼ਰ ਦਾ ਪੁੱਤਰ ਏ, ਰੂਹ ਪਾਕ ਨਾਲ ਜਨਮ ਹੋਇਆ ਏ, ਸਵਰਗ ਦੀਆਂ ਗੱਲਾਂ ਕਰਦੇ ਨੇ, ਪਰ ਫਿਰ ਵੀ ਲੋੜ ਕਿੱਥੇ ਪੈ ਗਈ?
ਪੁੱਤਰ ਜਨਮ ਹੋਇਆ, ਕਰਦੇ ਨੇ, ਲੋੜ ਕਿੱਥੇ ਪੈ ਗਈ?
ਹੈਲੋ, ਹੈਕਲ ਚ ਜਾਣ ਦੀ।
ਹੈਲੋ, ਜਾਣ ਦੀ ਵਿਚਾਰ ਏ,
ਬੜੇ ਲੋਕਾਂ ਦਾ ਵਿਚਾਰ ਏ, ਉਹ ਕਹਿੰਦੇ ਘਰੇ ਬਹਿ ਕੇ ਰੱਬ ਰੱਬ ਕਰ ਲੈਨੇ ਆ,
ਕਰ ਲੈਨੇ ਆ,
ਇੱਥੇ ਬਹਿ ਕੇ ਇੱਕ ਅੱਧਾ ਪੇਜ ਪੜ੍ਹ ਲੈਨੇ ਆ, ਯੂਟਿਊਬ ਤੇ ਪ੍ਰਚਾਰ ਸੁਣ ਲੈਨੇ ਆ, ਫੇਸਬੁੱਕ ਤੇ ਪ੍ਰਚਾਰ ਸੁਣ ਲੈਨੇ ਆ, ਹੈਕਲ ਵੱਲ ਨਹੀਂ ਜਾਂਦੇ।
ਲੈਨੇ ਆ, ਲੈਨੇ ਆ, ਸੁਣ ਲੈਨੇ ਆ, ਹੈਕਲ ਵੱਲ ਨਹੀਂ ਜਾਂਦੇ।
ਪਿੰਡ ਦੇ ਵਿੱਚ ਹੈਕਲ ਏ, ਫੇਰ ਵੀ ਨਹੀਂ ਜਾਂਦੇ।
ਵੀ ਨਹੀਂ ਜਾਂਦੇ,
ਬੂਹੇ ਨਾਲ ਬੂਹਾ, ਫੇਰ ਵੀ ਨਹੀਂ ਜਾਂਦੇ।
ਵੀ ਨਹੀਂ ਜਾਂਦੇ,
ਕੋਈ ਵਹੀਕਲ ਨਹੀਂ ਕਰਨਾ ਪੈਂਦਾ, ਫੇਰ ਵੀ ਨਹੀਂ ਜਾਂਦੇ।
ਵੀ ਨਹੀਂ ਜਾਂਦੇ।
ਉਹਨਾਂ ਨੂੰ ਲੱਗਦਾ ਹੈ ਕਿ ਬਸ ਅਸੀਂ ਤੌਬਾ ਕਰ ਲਈਏ, ਘਰੇ ਫੋਟੋ ਲਾਤੀ ਏ, ਗਲ 'ਚ ਸਲੀਬ ਪਾਤੀ ਏ, ਇੰਨਾ ਹੀ ਕਾਫੀ ਏ।
ਲੱਗਦਾ ਹੈ ਕਿ ਬਸ ਤੌਬਾ ਕਰ ਲਈਏ, ਇੰਨਾ ਹੀ ਕਾਫੀ।
ਤੜਕੇ ਉੱਠ ਕੇ ਪੰਜ ਵਜੇ ਇੱਕ ਅੱਧਾ ਗੀਤ ਲਾ ਦਵੋ, ਬਸ ਇੰਨਾ ਹੀ ਕਾਫੀ ਏ।
ਲਾ ਦਵੋ,
ਨਹੀਂ, ਯਿਸੂ ਗਿਆਨ ਨਾਲ ਭਰੇ ਸੀ,
ਨਹੀਂ, ਨਾਲ ਭਰੇ ਸੀ,
ਯਿਸੂ ਸਾਮਰਥ ਨਾਲ ਭਰੇ ਸੀ।
ਭਰੇ ਸੀ,
ਯਿਸੂ ਦੇ ਅੱਗੇ ਕੋਈ ਵੀ ਗੱਲ ਨਹੀਂ ਸੀ ਕਰ ਸਕਦਾ, ਪਰ ਫਿਰ ਵੀ ਕਿੱਥੇ ਜਾਂਦੇ ਸੀ?
ਕਰ ਸਕਦਾ, ਫਿਰ ਵੀ ਕਿੱਥੇ ਜਾਂਦੇ?
ਹੈਕਲ 'ਚ। ਤੁਹਾਨੂੰ ਛਿਆਹਠ ਕਿਤਾਬਾਂ ਦਾ ਗਿਆਨ ਆਉਂਦਾ ਹੈ,
ਗਿਆਨ ਆਉਂਦਾ ਹੈ,
ਤੁਸੀਂ ਗਿਆਨੀ ਜਿੱਡੇ ਮਰਜ਼ੀ ਵੱਡੇ ਹੋ,
ਵੱਡੇ ਹੋ,
ਤੁਹਾਡੀ ਆਵਾਜ਼ ਜਿੱਡੀ ਮਰਜ਼ੀ ਸੋਹਣੀ ਏ, ਤੁਹਾਡੀ ਚਰਚਾ ਜਿੱਡੀ ਮਰਜ਼ੀ ਵੱਡੀ ਏ,
ਸੋਹਣੀ ਏ, ਵੱਡੀ ਏ,
ਤੁਹਾਨੂੰ ਲੋਕ ਜਿੰਨੇ ਮਰਜ਼ੀ ਜਾਣਦੇ ਨੇ, ਜੇ ਹੈਕਲ 'ਚ ਨਹੀਂ ਜੇ ਤੁਸੀਂ, ਤੇ ਤੁਸੀਂ ਕੁਛ ਨਹੀਂ ਹੈਗੇ ਜੇ, ਕੁਛ ਵੀ ਨਹੀਂ ਹੈਗੇ ਹੋ।
ਜਾਣਦੇ ਨੇ। ਕੁਛ ਨਹੀਂ ਹੈਗੇ, ਵੀ ਨਹੀਂ ਹੈਗੇ ਹੋ।
ਤੁਹਾਡੀ ਜੇਬ ਖਾਲੀ ਏ, ਤੁਹਾਡੀ ਪਰਸਨੈਲਿਟੀ ਨਹੀਂ, ਤੁਹਾਡੇ ਕੋਲ ਵਹੀਕਲ ਨਹੀਂ, ਤੁਹਾਡੇ ਕੋਲ ਘਰ ਨਹੀਂ, ਤੁਹਾਨੂੰ ਕੋਈ ਵੀ ਜਾਣਦਾ ਨਹੀਂ, ਤੁਹਾਡੀ ਜੇਬਾਂ ਖਾਲੀ ਏ, ਤੁਸੀਂ ਹੈਕਲ 'ਚੋਂ।
ਖਾਲੀ ਏ, ਨਹੀਂ, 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 ਖਾਲੀ ਏ। ਹੈਕਲ ਚੋਂ
ਇੱਕ ਦਿਨ ਆਮ ਬੰਦੇ ਨੂੰ ਖਾਸ ਬਣਾਉਣਾ ਯਿਸੂ ਚੰਗੀ ਤਰ੍ਹਾਂ ਜਾਣਦਾ ਹੈਗਾ ਜੇ।
ਤੇ ਜਿਹੜਾ ਯਿਸੂ ਦੇ ਸਾਹਮਣੇ ਜ਼ਿਆਦਾ ਖਾਸ ਬਣੇ, ਉਹਨੂੰ ਉਹ ਆਮ ਬਣਾਉਣਾ ਵੀ ਚੰਗੀ ਤਰ੍ਹਾਂ ਜਾਣਦਾ ਹੈਗਾ। ਖੁਦਾ ਦੇ ਲੋਕੋ, ਯਿਸੂ ਹੈਕਲ ਦੇ ਵਿੱਚ ਗਏ ਨੇ, ਯਿਸੂ ਹੈਕਲ ਦੇ ਵਿੱਚ ਗਏ ਨੇ। ਓ ਖੁਦਾ ਦੇ ਲੋਕੋ, ਇਸ ਜਗ੍ਹਾ ਤੇ ਤੁਹਾਨੂੰ ਪਤਾ ਨਹੀਂ ਹੈ ਕਿਹਦੇ ਕੋਲ ਖੁਦਾਵੰਦ ਯਿਸੂ ਬੈਠਾ ਹੈ। ਤੁਹਾਨੂੰ ਪਤਾ ਨਹੀਂ ਹੈ ਉਹ ਕਿਹਦੇ ਤੇ ਅੱਖ ਰੱਖੀ ਬੈਠਾ ਹੈ। ਤੁਹਾਨੂੰ ਪਤਾ ਨਹੀਂ ਹੈ ਕਿਹਦੇ ਨਾਲ ਉਹਨੇ ਅੱਜ ਖਾਣਾ ਖਾਣਾ ਹੈ। ਤੁਹਾਨੂੰ ਪਤਾ ਨਹੀਂ ਹੈ ਕਿਹਦੇ ਨਾਲ ਉਹਨੇ ਅੱਜ ਘਰ ਜਾਣਾ ਹੈ। ਜੇ ਵਪਾਰ ਹੈ ਤੇ ਉੱਥੇ ਯਿਸੂ ਨਹੀਂ ਹੈਗਾ, ਜੇ ਪਿਆਰ ਹੈ ਤੇ ਅੱਜ ਯਿਸੂ ਤੁਹਾਡੇ ਨਾਲ ਘਰ ਦੇ ਵਿੱਚ ਚਲਾ ਜਾਏਗਾ। ਇੱਕ ਵਾਰੀ ਇੱਕ ਬੰਦਾ ਸੀਗਾ, ਉਹ ਵਿਚਾਰੇ ਦੇ ਪਾਟਾ ਝੱਗਾ ਪਾਇਆ, ਪਾਟਾ ਪਜਾਮਾ ਪਾਇਆ, ਜੇਬ ਖਾਲੀ ਸੀਗੀ, ਉਹਦੇ ਕੋਲ ਚੰਦਾ ਦੇਣ ਲਈ ਵੀ ਪੈਸੇ ਨਹੀਂ ਸੀ ਹੁੰਦੇ। ਉੱਥੋਂ ਦੀ ਕਮੇਟੀ ਨੇ ਉਹਨੂੰ ਧੱਕੇ ਦੇ ਨਾਲ ਬਾਹਰ ਕੱਢਤਾ। ਸਾਡੀ ਚਰਚ ਦੀ ਪਰਸਨੈਲਿਟੀ ਖਰਾਬ ਹੁੰਦੀ, ਤੇਰੇ ਵਰਗਾ ਬੰਦਾ ਬਹਿੰਦਾ ਤੇ ਚਰਚ ਦੀ ਪਰਸਨੈਲਿਟੀ ਖਰਾਬ ਹੁੰਦੀ ਏ। ਕਈ ਵਾਰੀ ਯੂਥ ਦੇ ਵਿੱਚ ਜ਼ਿਆਦਾ ਪਰਸਨੈਲਿਟਡ ਬੰਦੇ ਰੱਖੇ ਜਾਂਦੇ ਨੇ, ਕੁਆਲਿਟੀ ਵਾਲੇ ਬੰਦੇ ਰੱਖੇ ਜਾਂਦੇ ਨੇ। ਯਿਸੂ ਨੂੰ ਪਰਸਨੈਲਿਟੀ ਨਾਲ, ਕੁਆਲਿਟੀ ਨਾਲ ਨਹੀਂ, ਯਿਸੂ ਨੂੰ ਦਿਲ ਨਾਲ ਮਤਲਬ ਏ। ਜਿਹਦਾ ਦਿਲ ਸਾਫ਼ ਏ, ਉਹਨੂੰ ਜਿੰਨਾ ਮਰਜ਼ੀ ਪਿੱਛੇ ਸੁੱਟ ਦਵੋ, ਯਿਸੂ ਉਹਨੂੰ ਅੱਗੇ ਲਿਆਉਣਾ ਜਾਣਦਾ ਹੈਗਾ। ਖੁਦਾ ਦੇ ਲੋਕੋ, ਉਹ ਬੰਦੇ ਨੂੰ ਚਰਚ ਦੇ ਵਿੱਚੋਂ ਬਾਹਰ ਸੁੱਟ ਦਿੱਤਾ, ਕਹਿੰਦੇ ਤੂੰ ਨਹੀਂ ਆਉਣਾ ਇੱਥੇ ਅੰਦਰ। ਉਸ ਜਗ੍ਹਾ ਤੇ ਜਦੋਂ ਉਹ ਬੈਠਾ ਰੋ ਰਿਹਾ ਸੀ, ਖੁਦਾ ਯਿਸੂ ਉਹਦੇ ਕੋਲ ਆਇਆ। ਉਹਨੇ ਉਹਦੇ ਕੋਲੋਂ ਧਨ ਨਹੀਂ ਮੰਗਿਆ, ਦੌਲਤ ਨਹੀਂ ਮੰਗਿਆ, ਪੈਸਾ ਨਹੀਂ ਮੰਗਿਆ, ਕੁਝ ਨਹੀਂ ਮੰਗਿਆ, ਬਦਲਾ ਨਹੀਂ ਮੰਗਿਆ। ਕਈ ਵਾਰੀ ਰੱਬ ਕਿਸੇ ਦੇ ਸੁਪਨੇ ਚ ਆਉਂਦਾ, ਸਵਰਗਦੂਤ ਗੱਲ ਕਰਦਾ ਤੇ ਬੰਦੇ ਦੇ ਜ਼ਬਾਨ ਚੋਂ ਨਿਕਲਦੀ ਉਹਦੀ ਫੱਟੀ ਪੋਚ ਦੇ, ਬਦਲੇ ਦੀ ਭਾਵਨਾ, ਡੇਗਣ ਬਾਰੇ ਇਹਨੇ ਕੋਈ ਗੱਲ ਨਹੀਂ ਕੀਤੀ ਉਹਦੇ ਅੱਗੇ। ਜਦੋਂ ਉਹਨੂੰ ਬਾਹਰ ਸੁੱਟਿਆ, ਉਹ ਬੜਾ ਦੁਖੀ ਹੋ ਕੇ ਰੋਇਆ। ਖੁਦਾ ਯਿਸੂ ਉਹਦੇ ਕੋਲ ਆਇਆ, ਕਹਿੰਦਾ ਮੈਨੂੰ ਅੰਦਰ ਨਹੀਂ ਵੜਨ ਦਿੱਤਾ ਉਹਨਾਂ ਨੇ। ਕਹਿੰਦਾ ਤੂੰ ਰੋਣਾ ਕਿਉਂ ਏ? ਕਹਿੰਦਾ ਮੈਨੂੰ ਅੰਦਰ ਨਹੀਂ ਵੜਨ ਦਿੱਤਾ। ਕਹਿੰਦਾ ਬੜੀ ਦੇਰ ਦਾ ਉਹ ਮੈਨੂੰ ਨਹੀਂ ਵੜਨ ਦਿੰਦੇ ਅੰਦਰ। ਆਓ।